ਸਤਿ ਸ਼੍ਰੀ ਅਕਾਲ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਲੇ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਜੀ।
ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਦੀ, ਜਿਨ੍ਹਾਂ ਨੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਤੇ ਦੋਸ਼ ਲਾਇਆ ਕਿ ਉਹਨਾਂ ਨੇ ਬੀਜੇਪੀ ਵਿੱਚ ਮੈਨੂੰ ਲੈ ਕੇ ਆਉਣ ਦੇ ਲਈ ਉਹ ਮੈਨੂੰ ਮਿਲਣਾ ਚਾਹੁੰਦੇ ਸਨ। ਉਧਰ ਨਾਇਬ ਸਿੰਘ ਸੈਣੀ ਨੇ ਇਹ ਜਿਹੜੇ ਦੋਸ਼ ਨੇ ਨਕਾਰ ਦਿੱਤੇ ਨੇ। ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਇਹ ਖਬਰ ਦਰੁਸਤ ਹੈ ਕਿ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਐਮਐਲਏ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ 'ਚ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਬਲਤੇਜ ਪੰਨੂ ਹੋਰੀ ਵੀ ਹਾਜ਼ਰ ਸੀ।
ਬਿਲਕੁਲ ਬਿਲਕੁਲ ਜੀ।
ਪੰਨੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਹੋਰੀ ਮੇਰੇ ਨਾਲ ਇੱਕ ਬੰਦ ਕਮਰਾ ਮੀਟਿੰਗ ਕਰਨੀ ਚਾਹੁੰਦੇ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਸੰਗਰੂਰ ਤੋਂ ਅਸੀਂ ਐਮਐਲਏ ਦੀ ਬੀਜੇਪੀ ਤੋਂ ਟਿਕਟ ਦੇਵਾਂਗੇ ਤੇ ਨਾਲ ਦੀ ਨਾਲ ਤੇਰੀਆਂ ਹੋਰ ਜਿਹੜੀਆਂ ਲੋੜਾਂ ਨੇ ਉਹ ਵੀ ਪੂਰੀਆਂ ਕਰਾਂਗੇ।
ਜੀ, ਹੂੰ
ਮੈਂ ਸਮਝਦਾ ਕਿ ਇੰਨੀ ਕੁ ਗੱਲ ਜਿਹੜੀ ਹੈ ਉਹਨਾਂ ਨੇ ਇਹ ਕਹੀ ਹੈ।
ਜੀ।
ਬਲਤੇਜ ਪੰਨੂ ਹੋਰਾਂ ਨੇ ਬਿਲਕੁਲ ਦਰੁਸਤ ਫਰਮਾਇਆ ਕਿ ਇਹ ਆਪਰੇਸ਼ਨ ਲੋਟਸ ਹੈ। ਜੇ ਮੈਂ ਆਪਰੇਸ਼ਨ ਲੋਟਸ ਦੀ ਗੱਲ ਕਰਾਂ ਤਾਂ ਤੇਰਾਂ ਸਤੰਬਰ ਦੋ ਹਜ਼ਾਰ ਬਾਈ ਵਿੱਚ ਹਰਪਾਲ ਸਿੰਘ ਚੀਮਾ, ਜਿਹੜੇ ਸਾਡੇ ਵਿੱਤ ਮੰਤਰੀ ਪੰਜਾਬ ਨੇ, ਉਹਨਾਂ ਨੇ ਵੀ ਇਸ ਤਰ੍ਹਾਂ ਦਾ ਇਲਜ਼ਾਮ ਇੱਕ ਲਾਇਆ ਸੀ।
ਜੀ,
ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਲਗਭਗ ਪੱਚੀ ਤੀਹ ਐਮਐਲਏਜ਼ ਨਾਲ ਭਾਜਪਾ ਜਿਹੜੀ ਲੀਡਰਸ਼ਿਪ ਹੈ ਉਹ ਤਾਲਮੇਲ ਬਣਾ ਰਹੀ ਹੈ ਤੇ ਚਾਹੁੰਦੀ ਇਹ ਹੈ ਕਿ ਪੱਚੀ ਤੀਹ ਐਮਐਲਏ ਜਿਹੜੇ ਨੇ ਉਹ ਤੋੜ ਕੇ ਭਾਜਪਾ ਨਾਲ ਖੜੇ ਜਾਣ ਤੇ ਇਹ ਸਰਕਾਰ ਜਿਹੜੀ ਹੈ ਉਹ ਤੋੜੀ ਜਾਵੇ, ਕਿਉਂਕਿ ਜਿਹੜਾ ਬਹੁਸੰਮਤੀ ਵਿੱਚੋਂ ਤੋੜਨ ਦਾ ਵਿਧਾਨ ਹੈ ਉਹ ਦੋ ਤਿਹਾਈ ਦੇ ਵਿੱਚੋਂ ਇੱਕ ਤਿਹਾਈ ਦੇ ਟੁੱਟਣ ਨਾਲ ਪਾਸ ਹੋਣਾ ਸੀ।
ਹੂੰ ਜੀ ਜੀ ਹੂੰ
ਇਸ ਕਰਕੇ ਉਹ ਫਿਗਰ ਹੀ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਦੇ ਦਿੱਤੀ ਸੀ ਆਮ ਆਦਮੀ ਪਾਰਟੀ ਨੂੰ ਤੇ ਉਹ ਕਾਮਯਾਬ ਨਹੀਂ ਹੋਇਆ।
ਜੀ।
ਇਸ ਹਰਪਾਲ ਚੀਮਾ ਦੇ ਬਿਆਨ ਤੋਂ ਬਾਅਦ ਚੌਦਾਂ ਤਰੀਕ ਨੂੰ ਡੀਜੀਪੀ ਪੰਜਾਬ ਦੇ ਦਫ਼ਤਰ ਵਿੱਚ ਇੱਕ ਐਫ ਆਈ ਆਰ ਵੀ ਦਰਜ ਕੀਤੀ ਗਈ, ਉਹ ਐਫ ਆਈ ਆਰ ਸਟੈਂਡ ਕਰਦੀ ਹੈ।
ਹੂੰ
ਉਸ ਤੋਂ ਬਾਅਦ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਲੰਧਰ ਪੱਛਮੀ ਤੋਂ ਜਿਹੜੇ ਵਿਧਾਇਕ ਨੇ ਸ਼ੀਤਲ ਅੰਗੁਰਾਲ ਹੋਰੀ, ਸ਼ੀਤਲ ਅੰਗੁਰਾਲ ਹੋਰਾਂ ਨੇ ਵੀ ਇਹ ਇਲਜ਼ਾਮ ਪ੍ਰੈਸ ਦੇ ਸਾਹਮਣੇ ਲਾਏ ਸੀ ਕਿ ਮੈਨੂੰ ਆਪਰੇਸ਼ਨ ਲੋਟਸ ਦੇ ਤਹਿਤ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਂ ਜਾਣਾ ਨਹੀਂ ਚਾਹੁੰਦਾ
ਅੰਗੁਰਾਲ ਜੀ ਜੀ ਹੂੰ ਜੀ।
ਇਸ ਗੱਲ ਤੋਂ ਕੁਝ ਸਮੇਂ ਬਾਅਦ ਬਿਲਕੁਲ ਉਲਟ ਹੋ ਗਿਆ ਕਿ ਸ਼ੀਤਲ ਅੰਗੁਰਾਲ ਹੋਰੀ ਜਿਹੜੇ ਆ ਉਹ ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ ਦੇ ਵਿੱਚ ਚਲੇ ਗਏ।
ਹੂੰ ਹੂੰ
ਭਾਜਪਾ 'ਚ ਚਲੇ ਜਾਣ ਤੋਂ ਬਾਅਦ ਉਹਨਾਂ ਨੇ ਬਿਲਕੁਲ ਉਲਟ ਜਿਹੜਾ ਬਿਆਨ ਦਿੱਤਾ ਕਿ ਮੈਂ ਆਪਣੀ ਮੇਰੀ ਮਨਸ਼ਾ ਸੀਗੀ, ਇਹ ਕੰਮ ਨਹੀਂ ਕਰਦੇ, ਇਹਨੇ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕੀਤੇ, ਇਹ ਝੂਠੇ ਆ, ਇਹ ਜੇ ਆ ਉਹ ਆ, ਜੋ ਵੀ ਇਲਜ਼ਾਮ ਜਿਹੜੇ ਆ ਉਹ ਸ਼ੀਤਲ ਅਨੁਰਾਗ
ਹੂੰ ਅੰਗੁਰਾਲ ਜੀ ਹੂੰ ਜੀ
ਅੰਗੁਰਾਲ ਜੀ ਲਾ ਸਕਦੇ ਸੀ, ਉਹਨਾਂ ਨੇ ਲਾਏ। ਹੁਣ ਸਵਾਲ ਇਹ ਹੈ ਕਿ ਅੱਜ ਜਦੋਂ ਤੁਸੀਂ ਆਪਾਂ ਇਹ ਰਿਕਾਰਡਿੰਗ ਕਰ ਰਹੇ ਹਾਂ ਤੇ ਅੱਜ ਫਿਰ ਸ਼ੀਤਲ ਅੰਗੁਰਾਲ ਹੋਰਾਂ ਦਾ ਇੱਕ ਬਿਆਨ ਪਬਲਿਕ ਹੁੰਦਾ ਹੈ। ਉਹ ਕਹਿੰਦੇ ਨੇ ਕਿ ਆਪਰੇਸ਼ਨ ਲੋਟਸ ਦੀ ਗੱਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਸਤੰਬਰ ਬਾਈ ਤੋਂ ਕਰਦੀ ਆ ਰਹੀ ਹੈ, ਪਰ ਇਹ ਝੂਠ ਹੈ, ਇਹ ਪਲੈਨਡ ਤਰੀਕੇ ਨਾਲ ਭਾਜਪਾ ਦਾ ਗ੍ਰਾਫ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਅਜਿਹਾ ਕੁਝ ਨਹੀਂ।
ਹੂੰ ਜੀ।
ਇਹਦਾ ਮਤਲਬ ਇਹ ਹੈ ਕਿ ਉਸ ਵੇਲੇ ਜਦੋਂ ਸ਼ੀਤਲ ਅੰਗੁਰਾਲ ਹੋਰਾਂ ਨੇ ਇਹ ਬਿਆਨ ਦਿੱਤਾ ਸੀ ਵੀ ਉਹ ਕਿਉਂ ਦਿੱਤਾ ਸੀ, ਤੇ ਫਿਰ ਉਹ ਆਖਦੇ ਨੇ ਕਿ ਮੈਨੂੰ ਪਾਰਟੀ ਨੇ ਪ੍ਰੈਸ਼ਰਾਈਜ਼ ਕੀਤਾ ਸੀ ਕਿ ਮੈਂ ਇਦਾਂ ਝੂਠ ਬੋਲਾਂ।
ਹੂੰ
ਹੁਣ ਇੱਕ ਗੱਲ ਇਹਦੇ ਤੋਂ ਇਹ ਨਿਕਲਦੀ ਹੈ ਕਿ ਨਰਿੰਦਰ ਕੌਰ ਭਰਾਜ ਵੀ ਉਹ ਝੂਠ ਬੋਲੇਗੀ, ਕਿ ਨਰਿੰਦਰ ਕੌਰ ਭਰਾਜ ਵੀ ਦੁਬਾਰਾ ਜਾ ਸਕਦੀ ਹੈ। ਹੁਣ ਸਵਾਲ ਇਹ ਵੀ ਮੋਹਰੇ ਖੜਾ ਹੋ ਰਿਹਾ ਕਿ ਅਸੀਂ ਸਤਾਈ ਦੀ ਇਲੈਕਸ਼ਨ ਦੇ ਦੌਰ ਵਿੱਚੋਂ ਦੀ ਲੰਘ ਰਹੇ ਹਾਂ।
ਹੂੰ
ਇਸ ਦੌਰ 'ਚ ਭਾਵੇਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹੋਣਾ ਨੇ ਇਹਨਾਂ ਨੂੰ ਮੁੱਢੋਂ ਨਕਾਰ ਦਿੱਤਾ ਕਿ ਮੈਂ ਨਹੀਂ ਮਿਲਣ ਗਿਆ, ਮੇਰਾ ਕੋਈ ਇਦਾਂ ਦਾ ਏਜੰਡਾ ਨਹੀਂਗਾ, ਪਰ ਉਹ ਮਿਲਣ ਗਏ ਕਿ ਨਹੀਂ ਗਏ, ਨਰਿੰਦਰ ਕੌਰ ਭਰਾਜ ਦੀ ਗੱਲ ਸਹੀ ਆ ਕਿ ਗਲਤ ਹੈ, ਇਹ ਤਾਂ ਉਹ ਜਾਣਦੇ ਨੇ।
ਜੀ, ਹੂੰ
ਪਰ ਮੈਂ ਇੱਕ ਗੱਲ ਚੰਗੀ ਤਰ੍ਹਾਂ ਚਿੱਟੇ ਦਿਨ ਵਾਂਗੂ ਸਾਫ਼ ਕਰ ਦੇਣੀ ਚਾਹੁੰਦਾ।
ਹੂੰ
ਮੈਂ ਸਮਝਦਾ ਕਿ ਇਹ ਪੋਲੀਟੀਕਲ ਪਾਰਟੀਆਂ ਤੇ ਇਹ ਪੋਲੀਟੀਕਲ ਕਿਰਦਾਰ ਦੇ ਬੰਦੇ ਇਹ ਦੋ ਮਿੰਟ ਲਾਉਂਦੇ ਨੇ ਇੱਕ ਪਾਰਟੀ ਚੋਂ ਦੂਜੀ ਪਾਰਟੀ 'ਚ ਜਾਣ ਲੱਗੇ, ਇਹ ਐਵੇਂ ਨਹੀਂ ਚਲੇ ਜਾਂਦੇ।
ਜੀ ਹੂੰ
ਆਫਟਰ ਆਲ ਇਹਨਾਂ ਦੀ ਕਿਤੇ ਇੱਕ ਦੂਜੇ ਨਾਲ ਇੰਟੀਮੇਸੀ ਹੁੰਦੀ ਹੈ, ਕਿਤੇ ਗੱਲ ਹੁੰਦੀ ਹੈ, ਕੋਈ ਵਿਚੋਲਾ ਪੈਂਦਾ, ਕੁਝ ਕਦਰਾਂ ਕੀਮਤਾਂ ਤੈਅ ਹੁੰਦੀਆਂ ਨੇ, ਉਹਨਾਂ ਦੇ ਤਹਿਤ ਫਿਰ ਇਹ ਛੱਡਦੇ ਨੇ।
ਜੀ ਹੂੰ
ਹੁਣ ਜਿੱਥੋਂ ਤੱਕ ਛੱਡਣ ਤੇ ਕਰਨ ਕਰਾਉਣ ਦੀ ਗੱਲ ਹੈ, ਉਹਦੇ ਵਿੱਚ ਵੀ ਮੈਂ ਸਮਝਦਾ ਕਿ ਇਸ ਗੱਲ ਦੀ ਕਿਆਸਰਾਈ ਬਣ ਰਹੀ ਹੈ ਕਿ ਬਾਨਵੇਂ ਤਰਾਨਵੇਂ ਐਮਐਲਏਜ਼ ਵਿੱਚੋਂ ਲਗਭਗ ਤੀਹ ਐਮਐਲਏਜ਼ ਨੂੰ ਟਿਕਟ ਨਹੀਂ ਮਿਲਣੀ ਇਸ ਵਾਰ।
ਜੀ ਜੀ।
ਜੇ ਤੀਹ ਨੂੰ ਟਿਕਟ ਨਹੀਂ ਮਿਲਦੀ ਤੇ ਉਹਨਾਂ ਨੂੰ ਵੀ ਪਤਾ ਕਿ ਸਾਨੂੰ ਕਿਹਨੂੰ ਕਿਹਨੂੰ ਟਿਕਟ ਨਹੀਂ ਮਿਲਣੀ, ਸਾਡੀ ਕਾਰਗੁਜ਼ਾਰੀ ਕੀ ਹੈ, ਅਸੀਂ ਇਹਨਾਂ ਸਾਢੇ ਚਾਰ ਸਾਲਾਂ 'ਚ ਬੋਲੇ ਹੀ ਨਹੀਂ, ਸਾਨੂੰ ਲੋਕ ਅਸੀਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਉਹ ਪੂਰੇ ਨਹੀਂ ਕਰ ਸਕੇ।
ਹੂੰ ਹੂੰ
ਇਸ ਸਮੇਂ ਦੌਰਾਨ ਕਈ ਹੋਰ ਤਬਦੀਲੀਆਂ ਵੀ ਆਈਆਂ, ਪਾਰਟੀ ਕੋਲ ਕੁਝ ਵਧੀਆ ਚਿਹਰੇ ਵੀ ਆ ਗਏ, ਕਈ ਐਸੇ ਚਿਹਰੇ ਵੀ ਆ ਗਏ ਜਿਹੜੇ ਵਧੀਆ ਪੈਸੇ ਖਰਚ ਸਕਦੇ ਨੇ, ਕਈ ਐਸੇ ਚਿਹਰੇ ਆ ਗਏ ਜਿਹੜੇ ਦੂਜੇ ਪਾਰਟੀਆਂ 'ਚ ਵੱਡੇ ਸੀ, ਉਹਨਾਂ 'ਚੋਂ ਉਹ ਤੁਰ ਕੇ ਛੱਡ ਕੇ ਆਉਣ ਨੂੰ ਤਿਆਰ ਨੇ। ਸੋ ਬਹੁਤ ਵੱਡੀ ਐਡਜਸਟਮੈਂਟ ਹੋਣੀ ਹੈ।
ਜੀ।
ਇਸ ਲਈ ਨਰਿੰਦਰ ਕੌਰ ਭਰਾਜ ਹੋਰਾਂ ਦਾ ਇਹ ਕਹਿਣਾ ਜਾਂ ਨਾ ਕਹਿਣਾ ਇੰਨਾ ਮਾਇਨਾ ਨਹੀਂ ਰੱਖਦਾ, ਨਾਇਬ ਸਿੰਘ ਸੈਣੀ ਦਾ ਇਹ ਮੰਨਣਾ ਜਾਂ ਨਾ ਮੰਨਣਾ ਇੰਨਾ ਮਾਇਨਾ ਨਹੀਂ ਰੱਖਦਾ।
ਜੀ।
ਪਰ ਇੱਕ ਗੱਲ ਇਹ ਪੱਕੀ ਹੈ ਕਿ ਜਿਸ ਕੈਲੀਬਰ ਦੇ ਸੀ ਸ਼ੀਤਲ ਅੰਗੁਰਾਲ ਹੋਰੀ, ਉਸੇ ਕੈਲੀਬਰ ਦੀ ਹੈਗੀ ਆ ਨਰਿੰਦਰ ਕੌਰ ਭਰਾਜ।
ਹੂੰ
ਕੈਲੀਬਰ ਤੋਂ ਮੇਰਾ ਭਾਵ ਇਹ ਹੈ ਕਿ ਇਹ ਬਿਲਕੁਲ ਰਾਜਨੀਤੀ ਦੇ ਅਜੇ ਸਖਾਂਦਰੂ ਸਟੂਡੈਂਟ ਨੇ ਦੋਨੇ ਜਾਣੇ, ਹਨਾ।
ਜੀ। ਹੂੰ
ਜੇ ਮੈਂ ਨਰਿੰਦਰ ਕੌਰ ਭਰਾਜ ਦੀ ਗੱਲ ਕਰਾਂ, ਜਿਹੜੇ ਸੰਗਰੂਰ ਤੋਂ ਐਮਐਲਏ ਨੇ, ਇਹ ਜਿਸ ਦਿਨ ਐਮਐਲਏ ਬਣਦੇ ਨੇ ਅਠਾਈ ਸਾਲਾਂ ਦੀ ਇਹਨਾਂ ਦੀ ਉਮਰ ਹੈ।
ਜੀ।
ਇੱਕ ਕੁਵਾਰੀ ਕੁੜੀ, ਇੱਕ ਗਰੀਬ ਕਿਸਾਨ ਦੀ, ਮਿਹਨਤੀ ਕਿਸਾਨ ਦੀ ਬੇਟੀ ਹੈ। ਇਹ ਐਡਾ ਵੱਡਾ ਸੁਪਨਾ ਵੀ ਨਹੀਂ ਸੀ ਲੈ ਸਕਦੀ।
ਹੂੰ
ਜਦੋਂ ਚੌਦਾਂ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਬਾਰਾਂ ਤੋਂ ਆਰੰਭ ਹੋ ਜਾਂਦੀ ਹੈ ਸ਼ੁਰੂ, ਚੌਦਾਂ 'ਚ ਪਹਿਲੀ ਲੋਕ ਸਭਾ ਦੀ ਚੋਣ ਹੁੰਦੀ ਹੈ, ਭਗਵੰਤ ਮਾਨ ਹੋਰੀ ਸੰਗਰੂਰ ਦੀ ਚੋਣ ਲੜਦੇ ਨੇ ਤੇ ਉਹਦੇ ਵਿੱਚ ਨਰਿੰਦਰ ਕੌਰ ਭਰਾਜ ਜਿਹੜੀ ਹੈ ਉਸ ਚੋਣ ਵਿੱਚ ਬਤੌਰ ਪੋਲਿੰਗ ਏਜੰਟ ਅੰਦਰ ਡਿਊਟੀ ਕਰਦੀ ਹੈ।
ਜੀ। ਹੂੰ
ਮੈਂ ਪਿਛਲੇ ਲੰਮੇ ਸਮੇਂ ਤੋਂ ਪ੍ਰੈਸ ਦੇ ਜ਼ਰੀਏ ਜਾਂ ਐਜ਼ ਏ ਪੋਲੀਟੀਕਲ ਐਕਟਿਵਿਸਟ ਦੇ ਤੌਰ ਤੇ ਜਾਂ ਐਜ਼ ਏ ਟੀਚਰ ਹੋਣ ਦੇ ਨਾਤੇ ਮੈਂ ਡਿਊਟੀਆਂ ਪਰਫਾਰਮ ਕਰਦਾ ਰਿਹਾ। ਮਤਲਬ ਸਾਲ ਦੇ ਵਿੱਚ ਇੱਕ ਇਲੈਕਸ਼ਨ ਹਰ ਵਾਰ ਹੁੰਦੀ ਹੁੰਦੀ ਹੈ ਤੇ ਜੇ ਬੱਤੀ ਸਾਲ ਦੀ ਸਰਵਿਸ ਹੈ ਤੇ ਬੱਤੀ ਵਾਰ ਇਲੈਕਸ਼ਨ ਡਿਊਟੀ ਕੀਤੀ ਹੈ।
ਜੀ।
ਮੈਨੂੰ ਬੱਤੀ ਵਾਰ ਇਲੈਕਸ਼ਨ ਡਿਊਟੀ 'ਚ ਕਿਤੇ ਕੋਈ ਕੁੜੀ ਜਿਹੜੀ ਹੈ ਐਜ਼ ਏ ਪੋਲਿੰਗ ਏਜੰਟ ਬੈਠੀ ਨਹੀਂ ਦਿਖਾਈ ਦਿੰਦੀ। ਮੈਨੂੰ ਜਦੋਂ ਇਹ ਪਤਾ ਲੱਗਦਾ ਵੀ ਨਰਿੰਦਰ ਕੌਰ ਭਰਾਜ ਭਗਵੰਤ ਮਾਨ ਦੀ ਪੋਲਿੰਗ ਏਜੰਟ ਬਣਦੀ ਹੈ, ਭਗਵੰਤ ਮਾਨ ਹੋਰੀ ਜਿੱਤਦੇ ਨੇ, ਭਰਾਜ ਦੇ ਪਿੰਡ ਜਾਂਦੇ ਨੇ, ਉਹਨੂੰ ਸ਼ਾਬਾਸ਼ ਦਿੰਦੇ ਨੇ, ਇਹ ਭਰਾਜ ਵਾਸਤੇ ਇੱਕ ਵੱਡੀ ਗੱਲ ਸੀਗੀ।
ਜੀ।
ਮਤਲਬ ਇੱਕ ਕੁੜੀ ਨੇ ਦਲੇਰੀ ਕੀਤੀ ਹੈ ਵੀ ਮੈਂ ਪੋਲਿੰਗ ਏਜੰਟ ਬਣਦੀ ਆ, ਮੈਂ ਦੱਸੂਗੀ ਕਿਹਦੀ ਵੋਟ ਹੈਗੀ ਆ ਕਿਹਦੀ ਨਹੀਂ ਹੈਗੀ। ਚਲੋ ਉਸ ਤੋਂ ਬਾਅਦ ਪਾਰਟੀ ਵੀ ਉਹਨੂੰ ਯੂਥ ਦੀ ਪ੍ਰਧਾਨਗੀ ਦਿੰਦੀ ਹੈ ਸੰਗਰੂਰ ਦੀ। ਫਿਰ ਚਲੋ ਕਰਦੇ ਆ, ਪਾਰਟੀ ਨਾਲ ਕੰਮ ਕਰਦੀ ਹੈ, ਬਾਈ ਚ ਉਹਨੂੰ ਟਿਕਟ ਮਿਲਦੀ ਹੈ। ਟਿਕਟ ਤੇ ਉਹ ਜਿਸ ਬੰਦੇ ਨੂੰ ਹਰਾਉਂਦੀ ਹੈ ਉਹ ਆ ਬਹੁਤ ਵੱਡੀ ਗੱਲ।
ਹੂੰ
ਦੇਖੋ, ਇਹਦੇ ਪਿਤਾ ਗੁਰਨਾਮ ਸਿੰਘ ਹੋਰੀ ਤਾਂ ਇੱਕ ਸਧਾਰਨ ਕਿਸਾਨ ਨੇ, ਛੋਟੇ ਕਿਸਾਨ ਨੇ।
ਜੀ।
ਦੂਸਰੇ ਬੰਨੇ ਜਿਹੜਾ ਦੋ ਹਜ਼ਾਰ ਸੋਲਾਂ ਵਿੱਚ ਰਾਜ ਸਭਾ ਦਾ ਮੈਂਬਰ ਸੀਗਾ ਵਿਜੇਂਦਰ ਸਿੰਗਲਾ, ਉਹ ਬੰਦਾ ਚੰਨੀ ਦੇ ਮੰਤਰੀ ਮੰਡਲ ਵਿੱਚ ਐਜੂਕੇਸ਼ਨ ਮੰਤਰੀ ਸੀ।
ਹੂੰ
ਚੰਗੇ ਉਦਯੋਗਪਤੀ ਪਰਿਵਾਰ ਦਾ ਇੱਕ ਲਗਭਗ ਇਹਦੇ ਤੋਂ ਦੁੱਗਣੀ ਉਮਰ ਦਾ ਬੰਦਾ ਸੀਗਾ, ਜਿਹਦੇ ਕੋਲ ਪੋਲੀਟੀਕਲ ਸਮਝਦਾਰੀ ਵੀ ਬਹੁਤ ਤਿੱਖੀ ਹੈ, ਜਿਹਦੇ ਨਾਲ ਇੱਕ ਗਰੁੱਪ, ਭਾਈਚਾਰਾ ਸਾਰਾ ਕੁਝ ਲੰਮੇ ਸਮੇਂ ਤੋਂ ਚੱਲ ਰਿਹਾ।
ਜੀ ਜੀ।
ਉਸ ਬੰਦੇ ਨੂੰ ਇਹਨੇ ਜੜ੍ਹ ਤੋਂ ਉਖੇੜਿਆ। ਹੁਣ ਵਿਜੇਂਦਰ ਸਿੰਗਲੇ ਨੂੰ ਪਹਿਲਾਂ ਭਗਵੰਤ ਮਾਨ ਨੇ ਹਰਾਇਆ, ਫਿਰ ਇਹਨੇ ਹਰਾਇਆ। ਹੁਣ ਇਹ ਆਪਣੇ ਆਪ ਵਿੱਚ ਇਹਦੀ ਇੱਕ ਪ੍ਰਾਪਤੀ ਵੀ ਹੈ।
ਹੂੰ
ਛੋਟੀ ਉਮਰ ਹੀ ਆ, ਇਹੋ ਹੀ ਨਹੀਂ ਇਕੱਲੀ ਗੱਲ, ਇਹਦੀ ਇੱਕ ਪ੍ਰਾਪਤੀ ਵੀ ਹੈ। ਪਰ ਕਿਉਂਕਿ ਮੈਂ ਸਮਝਦਾ ਵੀ ਰਾਜਨੀਤੀ ਵਿੱਚ ਜਿੱਤ ਜਾਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ।
ਜੀ ਜੀ।
ਜਿੱਡੀ ਵੱਡੀ ਲਹਿਰ ਸੀਗੀ ਇਹ, ਜੇ ਮੇਰੇ ਵਰਗੇ ਨੂੰ ਵੀ ਕਿਤੇ ਖੜਾ ਕਰ ਦਿੰਦੇ ਤੇ ਉਹ ਵੀ ਜਿੱਤ ਜਾਂਦਾ। ਪਰ ਸਵਾਲ ਇਹ ਹੈ, ਜਿੱਤਣ ਤੋਂ ਬਾਅਦ ਤੁਸੀਂ ਲੋਕਾਂ ਨੂੰ ਡਿਲੀਵਰ ਕੀ ਕਰਦੇ ਹੋ, ਤੁਸੀਂ ਦਿੰਦੇ ਕੀ ਹੋ ਲੋਕਾਂ ਨੂੰ, ਇਹ ਇੰਪੋਰਟੈਂਟ ਹੈ।
ਹੂੰ ਬਿਲਕੁਲ। ਹੂੰ
ਜੇ ਤੁਸੀਂ ਲੋਕਾਂ ਨੂੰ ਦਿੰਦੇ ਕੁਝ ਨਹੀਂ ਤੇ ਆਪ ਹੀ ਰਾਜ ਕਰ ਲਿਆ, ਫਿਰ ਭਰਾਜ ਤੇ ਭਾਵੇਂ ਕਰਪਸ਼ਨ ਦੇ ਚਾਰਜਸ ਲੱਗੇ ਨੇ, ਉਹ ਭਾਵੇਂ ਸਿੱਧ ਨਹੀਂ ਹੋਏ, ਮੈਂ ਉਹਦੀ ਉਹਨੂੰ ਜਸਟੀਫਾਈ ਨਹੀਂ ਕਰਦਾ, ਪਰ ਭਰਾਜ ਦੀ ਪੋਲਿਟਿਕਸ ਦੇ ਵਿੱਚ ਇੱਕ ਥਾਂ ਬਣ ਗਈ ਹੈ।
ਜੀ।
ਉਸ ਥਾਂ ਦੇ ਚੱਲਦਿਆਂ ਬੀਜੇਪੀ ਇਹ ਸੋਚ ਸਕਦੀ ਹੈ ਕਿ ਜੇ ਭਰਾਜ ਉਧਰੋਂ ਛੱਡ ਕੇ ਸਾਡੇ ਨਾਲ ਆ ਜਾਏ ਤੇ ਸੰਗਰੂਰ ਤੋਂ ਸਾਡੇ ਕੋਲ ਇੰਨਾ ਵਧੀਆ ਕੈਂਡੀਡੇਟ ਕੋਈ ਨਹੀਂ।
ਹੂੰ
ਸੋ ਇਸ ਸੰਦਰਭ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਇਹ ਭਰਾਜ ਦਾ ਜਿਹੜਾ ਇਲਜ਼ਾਮ ਹੈ ਨਾ, ਉਹ ਵਾਜਬ ਹੈ, ਝੂਠਾ ਨਹੀਂਗਾ।
ਜੀ ਬਿਲਕੁਲ। ਇਸੇ ਤਰ੍ਹਾਂ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਕਿਹਾ ਜਾ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਵੀ ਘਰ ਵਾਪਸੀ ਕਰ ਰਹੇ ਨੇ, ਯਾਨੀ ਕਿ ਕਾਂਗਰਸ ਦੇ ਵਿੱਚ ਉਹ ਸ਼ਾਮਲ ਹੋਣਗੇ। ਸੋ ਈਡੀ ਦੇ ਸ਼ਿਕੰਜੇ ਕਾਰਨ ਇਹ ਚਰਚਾ ਚੱਲ ਰਹੀ ਹੈ, ਕੀ ਕਹਿਣਾ ਤੁਹਾਡਾ?
ਦੇਖੋ, ਪਿਛਲੇ ਦਿਨਾਂ 'ਚ ਕੈਪਟਨ ਅਮਰਿੰਦਰ ਹੋਰੀ ਸਿਹਤ ਵੀ ਉਹਨਾਂ ਦੀ ਬਹੁਤੀ ਸਾਜ਼ਗਾਰ ਨਹੀਂ ਗੀ।
ਠੀਕ ਨਹੀਂ ਸੀ। ਜੀ ਜੀ ਜੀ।
ਉਹਨਾਂ ਨੇ ਫੋਰਟਿਸ ਵਿੱਚ ਗੋਡੇ ਦਾ ਆਪਰੇਸ਼ਨ ਕਰਵਾਇਆ ਹੋਇਆ ਤੇ ਇਹਨਾਂ ਦਿਨਾਂ ਵਿੱਚ ਹੀ ਜਦੋਂ ਈਡੀ ਦਾ ਇੱਕ ਸੰਮਨ ਉਹਨਾਂ ਨੂੰ ਪੇ ਪੁੱਤ ਨੂੰ ਜਾਂਦਾ ਹੈ, ਉਹਨਾਂ ਦੇ ਪੁੱਤਰ ਰਣਿੰਦਰ ਨੂੰ ਤੇ ਉਹਨਾਂ ਨੂੰ ਇੱਕ ਸੰਮਨ ਜਾਂਦਾ ਜਿਹੜਾ ਵਿਦੇਸ਼ੀ ਮੁਦਰਾ ਮੈਨੇਜਮੈਂਟ ਐਕਟ ਫੇਮਾ ਦੇ ਤਹਿਤ ਦਿੱਤਾ ਜਾਂਦਾ ਹੈ। ਉਹਦੇ ਤਹਿਤ ਇਹ ਜਿਹੜੀ ਇਹਨਾਂ ਨੇ ਕੋਈ ਮੈਨੇਜਮੈਂਟ ਕੀਤੀ ਹੈ ਪੈਸੇ ਨੂੰ ਇੱਧਰ ਉੱਧਰ ਕਰਨ ਦੀ, ਉਹਦੇ ਤਹਿਤ ਇਹ ਦੋਸ਼ੀ ਨੇ।
ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀ ਪਾਰਟੀ ਦਾ ਇੱਕ ਸਾਬਕਾ ਮੁੱਖ ਮੰਤਰੀ ਜਿਹੜਾ ਭਾਵੇਂ ਛੱਡ ਕੇ ਉਹਨਾਂ ਨੂੰ ਉਹਨਾਂ 'ਚ ਗਿਆ, ਉਹ ਜਦੋਂ ਬਿਮਾਰ ਹੈ, ਹਸਪੀਟਲਾਈਜ਼ ਹੈ, ਉਸ ਵੇਲੇ ਤੁਸੀਂ ਉਹਨੂੰ ਇਹ ਸੰਮਨ ਭੇਜ ਕੇ ਮਾਰਨਾ, ਉਹਨੂੰ ਕਿਉਂ ਇਹ ਸੰਮਨ ਭੇਜੇ ਜਾ ਰਹੇ ਨੇ?
ਜੀ ਜੀ ਜੀ।
ਉਹਦੇ ਤੋਂ ਇੱਕ ਭਿਣਕ ਸਾਫ਼ ਲੱਗਦੀ ਹੈ ਵੀ ਕੈਪਟਨ ਅਮਰਿੰਦਰ ਹੋਰਾਂ ਦੇ ਸਬੰਧ ਬਹੁਤੇ ਸੁਖਾਵੇਂ ਨਹੀਂ ਗੇ।
ਹੂੰ
ਦੂਸਰੀ ਗੱਲ, ਕੈਪਟਨ ਅਮਰਿੰਦਰ ਦੇ ਸਬੰਧ ਤਾਂ ਭਾਵੇਂ ਸੁਖਾਵੇਂ ਨਹੀਂ, ਪਰ ਕੈਪਟਨ ਅਮਰਿੰਦਰ ਨੂੰ ਭਾਜਪਾ ਗਵਾਉਣਾ ਵੀ ਨਹੀਂ ਚਾਹੂਗੀ ਤੇ ਛੱਡਣਾ ਵੀ ਨਹੀਂ ਚਾਹੂਗੀ।
ਹੂੰ
ਜੇ ਉਹਨੂੰ ਗਵਾ ਦਿੰਦੀ ਹੈ ਤਾਂ ਸਵਾਲ ਇਹ ਖੜਾ ਹੁੰਦਾ ਹੈ ਕਿ ਉਹ ਆਪਣੇ ਦੁਸ਼ਮਣ ਨੂੰ ਤਕੜਿਆਂ ਕਰਦੀ ਹੈ।
ਜੀ।
ਦੁਸ਼ਮਣ ਨੂੰ ਤਕੜਿਆਂ ਕਰਨਾ ਭਾਜਪਾ ਦਾ ਕਦੀ ਵੀ ਏਜੰਡਾ ਨਹੀਂ ਰਿਹਾ। ਇਸ ਕਰਕੇ ਦੁਸ਼ਮਣ ਦੇ ਉੱਥੇ ਰੱਸਾ ਪਾਉਣਾ ਜਿੱਥੋਂ ਭੱਜ ਨਾ ਸਕੇ, ਹਿੱਲ ਨਾ ਸਕੇ।
ਹੂੰ ਜੀ।
ਮੈਨੂੰ ਤਾਂ ਕਦੀ-ਕਦੀ ਇਹ ਲੱਗਦਾ ਵੀ ਈਡੀ ਦਾ ਇਹ ਜਿਹੜਾ ਸੰਮਨ ਹੈ ਨਾ, ਇਹ ਉਸ ਰੱਸੇ ਦਾ ਕਾਰਜ ਕਰਦਾ ਵੀ ਲੈ ਹੁਣ ਹਿੱਲ ਕੇ ਦਿਖਾਏ।
ਹੂੰ
ਦੂਸਰੇ ਬੰਨੇ ਜੈ ਇੰਦਰ ਕੌਰ ਇਹਨਾਂ ਦੀ ਬੇਟੀ ਹੈ ਜਿਹੜੀ ਵੂਮਨ ਸੈੱਲ ਦੀ ਪੰਜਾਬ ਦੀ ਪ੍ਰਧਾਨ ਹੈ, ਉਹਨੇ ਕਿਹਾ ਵੀ ਨਹੀਂ, ਇਹ ਤੇ ਪੁਰਾਣੇ ਕੇਸ ਦੇ ਵਿੱਚ ਚੱਲਿਆ, ਉਹਦਾ ਰੂਟੀਨ ਦਾ ਸੰਮਨ ਸੀਗਾ, ਉਹ ਉਹਨੇ ਇਹਨੂੰ ਕੋਈ ਏਡੀ ਵੱਡੀ ਗੱਲ ਨਹੀਂ ਕਿਹਾ।
ਹੂੰ
ਹੁਣ ਫੋਰਟਿਸ ਹਸਪਤਾਲ ਦੇ ਵਿੱਚ ਜਦੋਂ ਇਹ ਪਏ ਨੇ ਤੇ ਇਹਨਾਂ ਦੇ ਭਾਜਪਾ ਦੇ ਜਿਹੜੇ ਸੰਗਠਨ ਦੇ ਮਹਾਮੰਤਰੀ ਮੰਤਰੀ ਸ਼੍ਰੀ ਨਵਾਸੋਲੂ ਹੋਰੀ ਇਹਨਾਂ ਦੀ ਖਬਰ ਲੈਣ ਜਾਂਦੇ ਨੇ।
ਜੀ।
ਇਸ ਦਰਮਿਆਨ ਹੀ ਛੱਤੀਸਗੜ੍ਹ ਦੇ ਸਾਬਕਾ ਸੀਐਮ ਭੁਪੇਸ਼ ਬਘੇਲ ਜਿਹੜੇ ਪੰਜਾਬ ਦੇ ਕਾਂਗਰਸ ਦੇ ਮਾਮਲਿਆਂ ਨੂੰ ਦੇਖਦੇ ਨੇ, ਉਹ ਅਜਿਹਾ ਬਿਆਨ ਦਿੰਦੇ ਨੇ ਵੀ ਜੇ ਕੈਪਟਨ ਸਾਹਿਬ ਕਿਸੇ ਕਾਰਨ ਕਰਕੇ ਪਾਰਟੀ ਤੋਂ ਨਾਰਾਜ਼ ਹੋ ਕੇ ਚੱਲ ਗਏ, ਜੇ ਹੁਣ ਵਾਪਸ ਆਉਣਾ ਚਾਹੁੰਦੇ ਹੋਣ ਤਾਂ ਹਾਈ ਕਮਾਂਡ ਇਹਦੇ ਬਾਰੇ ਵਿਚਾਰ ਕਰ ਸਕਦੀ ਹੈ।
ਹੂੰ
ਮਤਲਬ ਬਘੇਲ ਹੋਰਾਂ ਨੇ ਇਸ ਗੱਲ ਦੇ ਸੰਕੇਤ ਅਖਬਾਰਾਂ ਰਾਹੀਂ ਸਿੱਟ ਦਿੱਤੇ ਨੇ ਵੀ ਭਾਈ ਜੇ ਵਾਪਸ ਆਉਣਾ ਤੇ ਆ ਜਾਈਂ, ਸਾਨੂੰ ਕੋਈ ਫਰਕ ਨਹੀਂ।
ਜੀ।
ਮਤਲਬ ਹੁਣ ਜਿਹੜੀ ਬੁਰਜੂਆ ਪੋਲਿਟਿਕਸ ਹੈ ਨਾ, ਬੁਰਜੂਆ ਪੋਲਿਟਿਕਸ ਦੇ ਕਰੈਕਟਰ ਦੇ ਵਿੱਚ ਇਹ ਗੱਲ ਪਈ ਹੈ। ਜਿਹੜਾ ਬੰਦਾ ਬੁਰਜੂਆ ਪੋਲਿਟਿਕਸ ਦੇ ਕਰੈਕਟਰ ਨੂੰ ਜਾਣਦਾ, ਉਹਨੂੰ ਪਤਾ ਹੈ ਬਈ ਇਹਨਾਂ ਪਾਰਟੀਆਂ ਦਾ ਕਰੈਕਟਰ ਕੁਝ ਨਹੀਂ, ਇਹਨਾਂ ਲੀਡਰਾਂ ਦਾ ਕਰੈਕਟਰ ਕੁਝ ਨਹੀਂ, ਇਹਨਾਂ ਲੀਡਰਾਂ ਦੀਆਂ ਗੱਲਾਂ, ਇਹਨਾਂ ਦੇ ਸਾਰੇ ਲਾਰੇ ਲੱਪੇ, ਨਾਰੇ ਤੇ ਅੰਦਾਜ਼ ਇੱਕੋ ਜਿਹੇ ਨੇ, ਭਾਵੇਂ ਉਹ ਰਾਜ ਕਾਂਗਰਸ ਕਰਦੀ ਹੋਵੇ, ਅਕਾਲੀ ਭਾਜਪਾ ਕਰਦੀ ਹੋਵੇ ਜਾਂ ਆਮ ਆਦਮੀ ਪਾਰਟੀ ਰਾਜ ਕਰਦੀ ਹੋਵੇ, ਵੀ ਇਹਨਾਂ ਦਾ ਇੱਕੋ ਜਿਹਾ ਸਟਾਈਲ ਹੈ, ਇੱਕੋ ਜਿਹਾ ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ।
ਹੂੰ ਜੀ। ਹੂੰ ਜੀ।
ਸੋ ਇਸ ਸੰਦਰਭ ਵਿੱਚ ਕੋਈ ਲੀਡਰ ਕਿਤੋਂ ਵੀ ਘੁੰਮ ਫਿਰ ਕੇ ਆ ਜਾਵੇ, ਉਹਨੂੰ ਇਹ ਮਾੜਾ ਨਹੀਂ ਸਮਝਦੇ।
ਹੂੰ
ਜਿੱਥੋਂ ਤੱਕ ਕੈਪਟਨ ਅਮਰਿੰਦਰ ਹੋਰਾਂ ਦੀ ਗੱਲ ਹੈ, ਮੈਂ ਸਮਝਦਾ ਵੀ ਕੈਪਟਨ ਅਮਰਿੰਦਰ ਹੋਰੀ ਅ ਰਾਜੀਵ ਗਾਂਧੀ ਦੇ ਜਮਾਤੀ ਸੀਗੇ, ਉਹਨਾਂ ਦੇ ਨੇੜੇ ਸੀ, ਉਹਨਾਂ ਦੇ ਦਖਲ ਕਰਕੇ ਪਾਰਟੀ ਵਿੱਚ ਆਗੂ ਰੋਲ ਮਿਲ ਗਿਆ।
ਜੀ
ਫਿਰ ਜਦੋਂ ਹਰਮੰਦਰ ਸਾਹਿਬ ਤੇ ਅਟੈਕ ਹੁੰਦਾ ਹੈ, ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦਾ ਹੈ, ਉਸ ਵੇਲੇ ਇਹ ਨਾਰਾਜ਼ ਵੀ ਹੁੰਦੇ ਨੇ। ਉਸ ਨਾਰਾਜ਼ਗੀ ਨੂੰ ਲੈ ਕੇ ਇਹ ਅਕਾਲੀ ਦਲ 'ਚ ਵੀ ਜਾਂਦੇ ਨੇ।
ਜੀ।
ਮਤਲਬ ਨਾਰਾਜ਼ਗੀ ਉਹ ਵਾਜਬ ਲੱਗਦੀ ਹੈ, ਇਹ ਜਸਟੀਫਾਈ ਹੁੰਦੀ ਹੈ। ਫਿਰ ਪੰਜਾਬ ਦੇ ਪਾਣੀਆਂ ਤੇ ਵੀ ਸਟੈਂਡ ਲੈਂਦੇ ਨੇ ਤੇ ਸਟੈਂਡ ਪ੍ਰਚਾਰਿਆ ਜਾ ਰਿਹਾ, ਅਸਲ 'ਚ ਸਟੈਂਡ ਦੇ ਪੱਲੇ ਕੱਖ ਨਹੀਂਗਾ।
ਜੀ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹਨਾਂ ਲਈ ਜਦੋਂ ਇਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹਿਆ ਗਿਆ ਸੀ ਨਾ, ਮੈਨੂੰ ਯਾਦ ਹੈ ਸਤੰਬਰ ਵੀਹ ਸੌ ਇੱਕੀ ਵਿੱਚ ਜਦੋਂ ਸੀਐਮ ਸੀਗੇ, ਉਸ ਵੇਲੇ ਇਹਨਾਂ ਦਾ ਇੱਟ ਖੜਿੱਕਾ ਉਸ ਵੇਲੇ ਦੇ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੱਧੂ ਨਾਲ ਸੀਗਾ।
ਹੂੰ
ਨਵਜੋਤ ਸਿੱਧੂ ਇੱਕ ਐਸੀ ਚੀਜ਼ ਹੈ ਕਿ ਉਹਨੂੰ ਪਾਰਟੀ ਨੇ ਬਹੁਤ ਵੱਡਾ ਅਹੁਦਾ ਦੇ ਦਿੱਤਾ। ਉਸ ਵੱਡੇ ਅਹੁਦੇ ਦਾ ਉਹਨੇ ਆਪਣੇ ਆਪ ਲਈ ਕੋਈ ਫਾਇਦਾ ਨਹੀਂ ਲਿਆ, ਪਾਰਟੀ ਨੇ ਕੋਈ ਫਾਇਦਾ ਨਹੀਂ ਲਿਆ, ਉਹਨੇ ਬੀਜੇਪੀ ਨੂੰ ਫਾਇਦਾ ਕੀਤਾ ਜਿਨ੍ਹਾਂ ਨੂੰ ਉਹ ਛੱਡ ਕੇ ਆਇਆ ਸੀ।
ਜੀ।
ਫਾਇਦਾ ਇਹ ਕੀਤਾ ਕਿ ਉਹਨੇ ਜਿਹੜੀ ਇੱਕ ਟ੍ਰੈਡੀਸ਼ਨਲ ਤਰੀਕੇ ਨਾਲ ਚੱਲਦੀ ਹੋਈ ਸਰਕਾਰ ਸੀ, ਉਹ ਹਾਈ ਕਮਾਂਡ ਦੀ ਨਜ਼ਰਾਂ ਚੋਂ ਡੇਗ ਦਿੱਤੀ। ਹਾਈ ਕਮਾਂਡ ਦੀਆਂ ਨਜ਼ਰਾਂ ਚੋਂ ਡਿੱਗੀ ਹੋਈ ਜਿਹੜੀ ਸਰਕਾਰ ਹੈ, ਉਹ ਉਹਨਾਂ ਨੂੰ ਮੁੱਖ ਮੰਤਰੀ ਬਦਲਣਾ ਪਿਆ।
ਹੂੰ
ਉਹਨਾਂ ਨੂੰ ਲੱਗਦਾ ਸੀ ਅਸੀਂ ਲੋਕਾਂ ਨੂੰ ਕਵਾਂਗੇ ਵੀ ਸਾਡਾ ਮੁੱਖ ਮੰਤਰੀ ਨਿਕੰਮਾ ਸੀ, ਨਵਾਂ ਮੁੱਖ ਮੰਤਰੀ ਦੇਖਿਆ ਦਲਿਤ ਦੇ ਦਿੱਤਾ, ਤੀਹ ਬੱਤੀ ਪਰਸੈਂਟ ਵੋਟ ਦਲਿਤਾਂ ਦੀ ਹੈ, ਦਲਿਤ ਵੋਟ ਚੰਨੀ ਦੇ ਨਾਂ ਤੇ ਸਾਨੂੰ ਪੈ ਜਾਣੀ ਹੈ, ਅਗਲੀ ਵਾਰ ਚੰਨੀ ਦਾ ਐਲਾਨ ਕਰ ਦੇਣਾ।
ਜੀ। ਹੂੰ
ਪਰ ਇੱਕ ਦੋ ਗੱਲਾਂ ਹੋਈਆਂ, ਨਾ ਤਾਂ ਦਲਿਤ ਵੋਟ ਇਕੱਠੇ ਹੋ ਕੇ ਕਾਂਗਰਸ ਨੂੰ ਪਏ, ਤੇ ਉਲਟਾ ਇਹ ਅਸਰ ਹੋਇਆ ਵੀ ਜਿਹੜਾ ਉੱਚ ਸੋ ਕਾਲਡ ਉੱਚ ਜਾਤਾਂ ਦਾ ਸਿੱਖ ਵੋਟਰ ਹੈ, ਉਹ ਸਿੱਖ ਸੀਐਮ ਦੇ ਚਿਹਰੇ ਤੇ ਇਕੱਠਾ ਹੋ ਗਿਆ ਵੀ ਸਾਨੂੰ ਤੇ ਫਿਰ ਮਾਨ ਸਾਹਿਬ ਠੀਕ ਹੈ, ਮਾਨ ਦੇ ਉਹਨਾਂ ਮਾਨ ਮਾਨ ਕਰਾਤੀ।
ਜੀ, ਹੂੰ ਜੀ
ਸੋ ਇਸ ਸਾਰੇ ਸੰਦਰਭ ਵਿੱਚ ਹੁਣ ਕੀ ਕੈਪਟਨ ਅਮਰਿੰਦਰ ਉਸ ਨਵਜੋਤ ਸਿੱਧੂ ਦੇ ਨਾਲ ਉਸੇ ਭਾਜਪਾ 'ਚ ਕੰਫਰਟੇਬਲ ਰਹਿ ਸਕਦਾ ਜਿਹਨੇ ਉਹਦਾ ਇੱਥੇ ਰਾਜ ਖੋਇਆ ਸੀ, ਜਿਹਦੀ ਕੁਰਸੀ ਪਲਟਾ ਕੇ ਉਹਨੇ ਪਰਾਂ ਮਾਰੀ ਸੀ?
ਹੂੰ ਜੀ।
ਸੋ ਇਸ ਸੰਦਰਭ ਵਿੱਚ ਮੈਂ ਦੇਖਦਾ ਵਾਂ ਕਿ ਇਹਦੀ ਘਰ ਵਾਪਸੀ ਹੋ ਸਕਦੀ ਹੈ, ਕਿਉਂਕਿ ਇਹ ਲੋਕ ਬਸ ਰਾਜ ਕਰਨਾ ਤੇ ਸੱਤਾ ਦੀ ਭੁੱਖ, ਕਿਉਂਕਿ ਲੋਕਾਂ ਦਾ ਤਾਂ ਨਾ ਇਹਨਾਂ ਨੇ ਕੁਝ ਸਵਾਰਨਾ, ਨਾ ਇਹਨਾਂ ਦੇ ਪਾਰਟੀਆਂ 'ਚ ਕੋਈ ਡਿਫਰੈਂਸ ਨੇ, ਇੱਕੋ ਜਿਹੇ ਹੈਗੇ ਨੇ।
ਜੀ
ਸੋ ਮੈਨੂੰ ਲੱਗਦਾ ਇੱਕ ਨਾ ਬਿਆਨ ਕੈਪਟਨ ਅਮਰਿੰਦਰ ਹੋਰਾਂ ਦਾ ਆਇਆ ਸੀਗਾ ਕੋਈ ਦੋ ਢਾਈ ਮਹੀਨੇ ਪਹਿਲਾਂ, ਉਹਨਾਂ ਨੇ ਕਿਹਾ ਸੀ ਨਾ ਤੇ ਭਾਜਪਾ ਆਵੇ ਵੀਹ ਸੌ ਸਤਾਈ 'ਚ ਤੇ ਨਾ ਭਾਜਪਾ ਆਵੇ ਵੀਹ ਸੌ ਬੱਤੀ 'ਚ, ਕਿਉਂਕਿ ਓਨਾ ਚਿਰ ਨਹੀਂ ਆ ਸਕਣੀ ਜਿੰਨਾ ਚਿਰ ਭਾਜਪਾ ਨੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਕੀਤਾ।
ਜੀ, ਹੂੰ ਜੀ।
ਨਾਲ ਹੀ ਉਹ ਤਾਂ ਨੇ ਉਹ ਪੱਤਰਕਾਰ ਨੂੰ ਕਿਹਾ ਸੀ ਵੀ ਭਾਈ ਕਾਂਗਰਸ ਵਾਲੇ ਤੇ ਮੇਰੇ ਤੋਂ ਪੁੱਛ ਲੈਂਦੇ ਸੀ, ਇਹ ਮੇਰੇ ਤੋਂ ਪੁੱਛਦੇ ਪੁੱਛਦੇ ਵੀ ਨਹੀਂ।
ਹੂੰ
ਹੁਣ ਇਹ ਸਾਰੇ ਬਿਆਨ ਦੇ ਡੌਟਸ ਨੂੰ ਜਦੋਂ ਮੈਂ ਮੇਲਦਾ ਨਾ ਪਿੱਛੇ ਨੂੰ ਜਾ ਕੇ, ਤਾਂ ਮੈਨੂੰ ਐਸੀਆਂ ਗੱਲਾਂ ਲੱਗਣ ਲੱਗਦੀਆਂ ਨੇ ਵੀ ਕੋਈ ਅੰਦਰ ਬੇਚੈਨੀ ਜਿਹੜੀ ਹੈ ਉਹ ਹੈਗੀ ਹੈ, ਜਿਹੜੀ ਪਬਲਿਕ ਨਹੀਂ ਸੀ ਹੋਈ, ਆਉਣ ਵਾਲੇ ਇਲੈਕਸ਼ਨ ਦੇ ਦਿਨਾਂ 'ਚ ਪਬਲਿਕ ਹੋ ਸਕਦੀ ਹੈ ਔਰ ਕੈਪਟਨ ਅਮਰਿੰਦਰ ਵਾਪਸੀ ਦਾ ਸਫ਼ਰ ਤੈਅ ਕਰ ਸਕਦੇ ਨੇ।
ਜੀ ਹੂੰ
ਇਹ ਕਿਹੜਾ ਪੁਲ ਤੋੜ ਕੇ ਗਏ ਸੀ ਵੀ ਹੁਣ ਵਾਪਸ ਨਹੀਂ ਮੁੜਨਾ, ਪੁਲ ਬਣਿਆ, ਦੁਬਾਰਾ ਉਹਨਾਂ ਨੇ ਆ ਜਾਣਾ।
ਜੀ ਬਿਲਕੁਲ ਬਿਲਕੁਲ। ਸੋ ਹੋਰ ਵੀ ਮੁੱਦਾ ਜਿਸ ਤੇ ਅਸੀਂ ਗੱਲਬਾਤ ਕਰਾਂਗੇ, ਵਿਚਾਰ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।